ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਇਹ ਬਣਾ ਰਹੀ ਸੀ ਜੀ ਅੱਜ ਮੈਂ ਕੱਚੇ ਅੰਬ ਦੀ ਚਟਨੀ, ਅੰਬੀ ਵਾਲੀ ਚਟਨੀ। ਇਹ ਪਿਆਜ਼ ਪਾ ਲਾਂਗੇ। ਇਹ ਲਿਆਂਦੀ ਹੈ ਜੀ ਅੰਬੀ ਤੋੜ ਕੇ ਇੱਕ। ਚਟਨੀ ਥੋੜ੍ਹੀ ਜਿਹੀ ਬਣਾਵਾਂਗੇ ਆਪਾਂ, ਸਾਰੀ ਅੰਬੀ ਨਹੀਂ ਪਾਉਂਦੇ, ਅੱਧੀ ਪਾ ਲਾਂਗੇ ਜੀ, ਅੱਧੀ ਦੀ ਫੇਰ ਬਣ ਜੂਗੀ। ਫਿਰ ਜ਼ਿਆਦਾ ਖੱਟੀ ਜਿਹੀ ਹੋ ਜਾਂਦੀ ਹੈ ਜੇ ਸਾਰੀ ਅੰਬੀ ਪਾ ਲੈਂਦੇ ਹਾਂ। ਪਿਆਜ਼ ਛੋਟੇ ਸਾਈਜ਼ ਦੇ ਨੇ ਇਹ, ਪੰਜ ਛੇ ਪਾ ਲਏ ਨੇ ਆਪਾਂ। ਇਹ ਲਈਆਂ ਨੇ ਜੀ ਹਰੀਆਂ ਮਿਰਚਾਂ, ਹਰੀਆਂ ਮਿਰਚਾਂ ਪਾਵਾਂਗੇ। ਇਹ ਲੂਣ ਲਿਆ ਆਪਾਂ, ਲੂਣ ਪਾ ਲੈਂਦੇ ਹਾਂ, ਛੇਤੀ ਕੁੱਟੇ ਜਾਣਗੇ ਪਿਆਜ਼। ਇਹਦੇ ਵਿੱਚ ਲਈਏ ਜੀ ਆਪਾਂ ਖੰਡ। ਪਹਿਲਾਂ ਪਿਆਜ਼ ਕੁੱਟ ਲੈਂਦੇ ਹਾਂ। ਬਹੁਤ ਟੇਸਟੀ ਬਣਦੀ ਹੈ ਇਹ ਚਟਣੀ, ਤੇ ਜਦੋਂ ਕੱਚੇ ਅੰਬਾਂ ਦਾ ਸੀਜ਼ਨ ਹੁੰਦਾ ਇਹ ਬਣਦੀ ਵੀ ਉਦੋਂ ਹੀ ਹੈ ਜੀ। ਕੁੰਡੇ ਸੋਟੇ ਨਾਲ ਕੁੱਟੀ ਹੋਈ ਹੋਰ ਵੀ ਟੇਸਟੀ ਲੱਗਦੀ ਹੈ, ਮਿਕਸੀ ਵਾਲੀ ਹਜੇ ਘੱਟ ਸਵਾਦ ਹੁੰਦੀ ਹੈ, ਪਾਣੀ ਜਿਹਾ ਨਿਕਲ ਜਾਂਦਾ ਉਹਦੇ ਨਾਲ ਜ਼ਿਆਦਾ। ਇਹਨੂੰ ਛਿੱਲ ਕੇ ਪਾਵਾਂਗੇ ਆਪਾਂ, ਛਿਲਕਾ ਲਾਹ ਦਾਂਗੇ ਇਹਦਾ। ਜੇ ਛਿਲਕਾ ਵਿੱਚ ਪਾਉਂਦੇ ਆ ਫਿਰ ਥੋੜ੍ਹੀ ਜਿਹੀ ਕੜੱਤਣ ਤੇ ਹੋ ਜਾਂਦੀ ਹੈ ਚਟਣੀ।
ਅਚਾਰ ਵਗੈਰਾ ਵੀ ਐਤਕੀ ਦੇਖਾਂਗੇ ਜੀ, ਜੇ ਜੀ ਕਰਿਆ ਤਾਂ ਪਾ ਲਾਂਗੇ, ਨਹੀਂ ਤਾਂ ਨਾ ਸਹੀ। ਪਿਛਲੇ ਸਾਲ ਵਾਲਾ ਪਿਆ ਜੀ, ਥੋੜਾ ਪਾਇਆ ਸੀ ਆਪਾਂ, ਉਹ ਵੀ ਪਿਆ ਹੀ ਹੈ। ਅੱਧੀ ਅੰਬੀ ਪਾ ਲਈ ਜੀ ਆਪਾਂ। ਇਹ ਥੱਲੋਂ ਗੋਲ ਜਿਹਾ ਹੁੰਦਾ ਆਪਣਾ, ਹਿੱਲਦਾ ਬਹੁਤ ਜ਼ਿਆਦਾ। ਥੋੜੀ ਜਿਹੀ ਪਾਵਾਂਗੇ ਜੀ ਲਾਲ ਮਿਰਚ, ਕਲਰ ਵਧੀਆ ਹੋ ਜੂ ਇਹਦੇ ਨਾਲ। ਤੇ ਪਾਵਾਂਗੇ ਖੰਡ। ਚਟਣੀ ਆਪਣੀ ਬਣ ਕੇ ਤਿਆਰ ਹੈ ਜੀ। ਹੁਣ ਇਹਨੂੰ ਆਪਾਂ ਕੱਢ ਲੈਂਦੇ ਹਾਂ ਕੌਲੀ 'ਚ। ਕੌਲੀ 'ਚ ਕੱਢ ਕੇ ਕੁੰਡਾ ਸੋਟਾ ਧੋ ਕੇ ਧਰ ਦਾਂਗੇ। ਕੌਲੀ 'ਚ ਕੱਢ ਕੇ ਅੰਦਰ ਲੈ ਜਾਂਗੇ। ਬਿਲਕੁਲ ਬਰੀਕ ਬਣ ਗਈ ਜੀ। ਮਿਹਨਤ ਤਾਂ ਜ਼ਰੂਰ ਲੱਗਦੀ ਹੈ ਜੀ, ਪਰ ਇਹ ਵੀ ਮਿਕਸੀ ਤੋਂ ਵਧੀਆ ਹੋ ਜਾਂਦੀ ਹੈ। 15 ਮਿੰਟ ਲੱਗ ਗਏ ਸੀ ਮੈਨੂੰ ਚਟਨੀ ਕੁੱਟਣ ਨੂੰ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।